ਇਹ ਮਨ ਈਟੀ ਹਾਥ ਕਰ, ਫੁਨ ਨੇਤਰੋ ਨੀਂਦ ਨਾ ਆਵੇ। ਰਸਨਾ ਨਾਮ ਜਪੈ ਤਉ ਮਥੀਐ, ਇਨ ਵਿਦ ਅੰਮ੍ਰਿਤ ਪਾਵੋ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਆਪਾਂ ਜੋ ਕੁਝ ਕਰਨ ਵਾਸਤੇ ਆਏ ਹਾਂ, ਜੋ ਕਰ ਰਹੇ ਹਾਂ, ਉਹ ਸਹੀ ਤਰੀਕੇ ਨਾਲ ਹੋਏ। ਕੋਈ ਵੀ ਕਾਰਜ ਕਰਨਾ ਹੋਵੇ, ਜੇ ਉਹ ਤਨੋਂ ਮਨੋਂ ਕੀਤਾ ਜਾਏ, ਸਹੀ ਢੰਗ ਨਾਲ ਕੀਤਾ ਜਾਏ, ਤੇ ਉਹਦਾ ਆਨੰਦ ਵੀ ਆਉਂਦਾ ਹੈ, ਉਹਦੇ ਨਤੀਜੇ ਵੀ ਬਹੁਤ ਉੱਤਮ ਦਰਜੇ ਦੇ ਪ੍ਰਾਪਤ ਹੁੰਦੇ ਨੇ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਕੁਝ ਕੁ ਜੁਗਤਾਂ ਹਨ, ਕਿਉਂਕਿ ਬਹੁਤ ਦੇਰ ਹੋ ਗਈ ਹੈ ਆਪਾਂ ਜਪਦੇ ਆ ਰਹੇ ਹਾਂ। ਇਸ ਰਾਹ ਦੇ ਉੱਤੇ ਚੱਲਦਿਆਂ ਹੋਇਆਂ ਕਈ ਵਾਰੀ ਨਿਰਾਸ਼ਤਾ ਵੀ ਆਉਂਦੀ ਹੈ। ਆਪਾਂ ਕਹਿ ਦਿੰਦੇ ਹਾਂ ਰਸ ਨਹੀਂ ਆਉਂਦਾ, ਆਨੰਦ ਨਹੀਂ ਮਿਲਦਾ, ਮਨ ਨਹੀਂ ਜੁੜਦਾ, ਗੱਲ ਬਣਦੀ ਨਹੀਂ, ਤੇ ਬਹੁਤੇ ਫਿਰ ਛੱਡ ਜਾਂਦੇ ਨੇ। ਸਭ ਤੋਂ ਪਹਿਲਾਂ ਜਦੋਂ ਆਪਾਂ ਨਾਮ ਦਾ ਜਾਪ ਕਰਨਾ ਹੈ, ਤਿੰਨ ਚੀਜ਼ਾਂ ਨੂੰ, ਤਿੰਨ ਜੁਗਤਾਂ ਨੂੰ ਆਪਣੇ ਅੰਦਰ ਵਸਾ ਕੇ ਫਿਰ ਕਰਨਾ ਸ਼ੁਰੂ ਕਰਨਾ। ਜਦੋਂ ਸਭ ਤੋਂ ਪਹਿਲਾਂ ਆਪਾਂ Waheguru ਬੋਲਣਾ ਹੈ, ਬੋਲ ਤੇ ਜ਼ਬਾਨ ਰਹੀ ਹੈ, ਮਨ ਵਿੱਚ ਕੀ ਚੱਲਦਾ ਹੈ ਇਹਦਾ ਧਿਆਨ ਰੱਖਣਾ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਬਚਨ ਆਪਾਂ ਹੁਣੇ ਹੀ ਬੋਲੇ ਨੇ, ਇਹ ਮਨ ਈਟੀ ਹਾਥ ਕਰ ਫੁਨ ਨੇਤਰੋ ਨੀਂਦ ਨਾ ਆਵੇ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੁਰਾਤਨ ਸਮੇਂ ਦੇ ਵਿੱਚ ਸਾਡੀਆਂ ਮਾਤਾਵਾਂ ਜੋ ਦੁੱਧ ਰਿੜਕਦੀਆਂ ਸੀ, ਉਹਨਾਂ ਨੂੰ ਪਤਾ ਹੈ ਕਿ ਮਧਾਣੀ ਦੀਆਂ ਦੋ ਇੱਟੀਆਂ ਤੇ ਇੱਕ ਨੇਤਰਾ। ਨੇਤਰਾ ਉਸ ਰੱਸੇ ਨੂੰ ਕਹਿੰਦੇ ਜਿਹਨੂੰ ਖਿੱਚਿਆ ਜਾਂਦਾ ਤੇ ਦੁੱਧ ਰਿੜਕਣ ਦੀ ਪ੍ਰਕਿਰਿਆ ਕੀਤੀ ਜਾਂਦੀ। ਬੜੇ ਧਿਆਨ ਨਾਲ ਸੁਣਿਓ, ਕਿਉਂਕਿ ਮਹਾਰਾਜ ਜੀ ਨੇ ਦੋ ਗੱਲਾਂ ਦਾ ਜ਼ਿਕਰ ਕੀਤਾ। ਇੱਕ ਤੇ ਇੱਟੀਆਂ ਨੂੰ ਘੁੱਟ ਕੇ ਫੜਨਾ ਹੈ ਤੇ ਦੂਜਾ ਰੱਸੇ ਨੂੰ ਖਿੱਚਣਾ, ਨੇਤਰੇ ਨੂੰ ਖਿੱਚਣਾ, ਅੱਗੇ ਪਿੱਛੇ ਕਰਨਾ, ਸੁਚੇਤ ਹੋ ਕੇ ਕਰਨਾ। ਭਾਵ ਕਿ ਇਤਨਾ ਹੋਸ਼ ਵਿੱਚ ਆ ਕੇ ਜਪਣਾ, ਸੁਚੇਤ ਹੋ ਕੇ ਜਪਣਾ ਕਿ ਸਾਡੇ ਮਨ ਦੀ ਇਹ ਅਵਸਥਾ ਬਣ ਜਾਏ। ਜਿਹੜੇ ਕਹਿੰਦੇ ਆ ਨਾ ਸਾਡਾ ਬਣਦਾ ਕੁਝ ਨਹੀਂ, ਸਭ ਤੋਂ ਪਹਿਲਾਂ ਜਦੋਂ Waheguru ਬੋਲਣਾ ਹੈ, ਜ਼ਬਾਨ ਦੇ ਵਿੱਚ ਰਸਨਾ ਦੇ ਉੱਤੇ Waheguru ਹੋਵੇ ਤੇ ਸੁਰਤ ਵਿੱਚੋਂ ਸਰਬੱਤ ਦੇ ਭਲੇ ਦੀ ਇੱਕ ਲਹਿਰ ਸਾਰੀ ਦੁਨੀਆ ਵੱਲ ਭੇਜਣੀ ਹੈ। ਭਲਾ ਚਾਹੁੰਦੇ ਆ ਨਾ ਆਪਾਂ, ਇਹ ਢੰਗ ਵਰਤ ਕੇ ਦੇਖੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਕਹਿਣਾ ਨਹੀਂ, ਰਸਨਾ ਦੇ ਉੱਤੇ Waheguru ਹੋਵੇ ਤੇ ਅੰਦਰੋਂ ਸੁਰਤ ਦੁਆਰਾ ਸਰਬੱਤ ਦੇ ਭਲੇ ਦੀ ਇੱਕ ਲਹਿਰ ਉੱਠੇ ਤੇ ਜੋ ਸਮੁੱਚੇ ਬ੍ਰਹਿਮੰਡ ਵੱਲ ਆਪਾਂ ਭੇਜਣੀ ਹੈ। ਉਸ ਤੋਂ ਬਾਅਦ ਇਹ ਤੇ ਬੜੀ ਵੱਡੀ ਕਸਵੱਟੀ ਹੈ। ਆਪਾਂ ਤੇ ਬਹੁਤ ਸਾਰਿਆਂ ਦਾ ਭਲਾ ਮੰਗਦੇ ਹਾਂ ਤੇ ਬਹੁਤ ਸਾਰਿਆਂ ਦਾ ਬੁਰਾ ਮੰਗਦੇ ਹਾਂ। ਬੋਲੋ Waheguru. ਕਿਉਂ ਮੰਗਦੇ ਹਾਂ ਬੁਰਾ?
ਇਹ ਵੀ ਅਵਸਥਾ ਹੈ ਜਿੱਥੇ ਜਾ ਕੇ ਅਜੇ ਸਭ ਕੁਝ ਭਲਾ ਨਹੀਂ ਲੱਗਣ ਲੱਗਾ, ਕੁਝ ਬੁਰੇ ਲੱਗਦੇ ਨੇ, ਕੁਝ ਚੰਗੇ ਲੱਗਦੇ ਨੇ। ਜਿਨ੍ਹਾਂ ਦੀਆਂ ਬੁਰਿਆਈਆਂ ਦਾ ਸਾਨੂੰ ਪਤਾ ਲੱਗ ਗਿਆ, ਉਹਨਾਂ ਦਾ ਭਲਾ ਆਪਾਂ ਨਹੀਂ ਮੰਗਦੇ। ਤੇ ਬਾਬਾ ਜੀ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਉਹ ਸੁਰਤ ਰਾਹੀਂ ਜਿਹੜੀ ਇੱਕ ਸ਼ਕਤੀ ਬਖੇਰਨੀ ਆਪਣੇ ਅੰਦਰੋਂ, ਉਹਦੇ ਵਿੱਚ ਇਹ ਨਾ ਹੋਵੇ ਕਿ ਕਿਸੇ ਦਾ ਭਲਾ ਹੋਵੇ ਤੇ ਕਿਸੇ ਦਾ ਨਾ ਹੋਵੇ, ਬੁਰਿਆਂ ਦਾ ਵੀ ਭਲਾ। ਉਹਨਾਂ ਨਾਲ ਵੀ ਨਫ਼ਰਤ ਨਹੀਂ ਕਰਨੀ। ਤੇ ਬਾਬਾ ਜੀ ਕਹਿੰਦੇ ਫਿਰ ਜਿਹੜਾ ਤੇਰਾ ਅੰਦਰੂਨੀ ਵਜੂਦ ਹੈ ਉਹ ਤੰਦਰੁਸਤ ਹੋ ਜਾਏਗਾ, ਉਹ ਰੋਗ ਮੁਕਤ ਹੋ ਜਾਏਗਾ। ਉਸ ਤੋਂ ਬਾਅਦ Waheguru ਗੁਰੂ ਮੰਤਰ ਦਾ ਜੋ ਆਪਾਂ ਜਾਪ ਕਰਦੇ ਹਾਂ, Waheguru ਬੋਲਦਿਆਂ ਸਾਡੇ ਮਨ ਦੇ ਵਿੱਚ ਇਹ ਭਾਵਨਾ ਹੋਏ ਕਿ ਉਹ Waheguru ਸਾਡਾ ਸਭਨਾਂ ਦਾ, ਸਾਰੇ ਜਗਤ ਦਾ ਮਾਲਕ ਹੈ। ਜਿਹਨੂੰ ਤੁਸੀਂ Waheguru ਕਹਿ ਰਹੇ ਹੋ ਨਾ, ਉਹ ਤੁਹਾਡਾ, ਸਾਡਾ, ਸਭਨਾਂ ਦਾ, ਸਾਰੇ ਜਗਤ ਦਾ ਮਾਲਕ ਹੈ। ਇਹ ਭਾਵ ਬਣਾ ਕੇ Waheguru ਬੋਲਣਾ ਹੈ। ਤੀਜੀ ਗੱਲ ਇਹ ਹੈ, ਤੀਸਰੀ ਜੁਗਤ ਇਹ ਹੈ ਕਿ ਜਿਵੇਂ ਆਪਾਂ Waheguru ਬੋਲਣਾ ਹੈ, Waheguru ਕਹਿਣਾ ਹੈ, ਇਹ ਭਾਵਨਾ ਸਾਡੇ ਮਨ ਵਿੱਚ ਹੋਵੇ ਕਿ ਉਹ ਸਾਡਾ ਪ੍ਰੀਤਮ ਹੈ ਤੇ ਸਾਨੂੰ ਬਹੁਤ ਹੀ ਪਿਆਰ ਕਰਦਾ ਹੈ। ਇੱਦਾਂ ਬੋਲਣਾ, ਉਹ ਸਾਡਾ ਸਾਰਿਆਂ ਦਾ ਪ੍ਰੀਤਮ ਹੈ, ਪਿਆਰਾ ਹੈ ਤੇ ਸਾਨੂੰ ਸਾਰਿਆਂ ਨੂੰ ਬੇਇੰਤਹਾ, ਅਮਿਣਵਾਂ, ਅਤੋਲਵਾਂ ਪਿਆਰ ਕਰਦਾ, ਬਹੁਤ ਪਿਆਰ ਕਰਦਾ ਸਾਰਿਆਂ ਨੂੰ।
ਫਿਰ ਦਾਸ ਬੇਨਤੀ ਕਰਦੇ ਵੇ, ਕਈ ਵਾਰੀ ਸੰਗਤ ਮਹਾਂਪੁਰਖਾਂ ਕੋਲ ਆ ਕੇ ਜੁਗਤਾਂ ਪੁੱਛਦੀ ਹੈ ਨਾਮ ਜਪਣ ਦੀਆਂ। ਇਹ ਅੱਖਰ ਉਹਨਾਂ ਦੀ ਹੀ ਕਮਾਈ ਵਿੱਚੋਂ ਆ ਰਹੇ ਨੇ, ਬੋਲਣ ਵਾਲਾ ਕੋਈ ਹੋਰ ਹੈ, ਕਮਾਈ ਕਿਸੇ ਹੋਰ ਦੀ ਹੈ। ਜਦੋਂ Waheguru ਬੋਲਣਾ ਹੈ ਤੇ ਸਭ ਤੋਂ ਪਹਿਲਾਂ ਸਰਬੱਤ ਦੇ ਭਲੇ ਦੀ ਅਰਦਾਸ ਆਪਣੀ ਸੁਰਤ ਦੇ ਵਿੱਚ ਪਰੋ ਕੇ ਸਾਰੇ ਜਗਤ ਵੱਲ ਭੇਜਣੀ ਹੈ, ਕਿਉਂਕਿ ਰਸਨਾ ਦਾ ਜਪਿਆ ਹੋਇਆ ਨਾਮ ਉਸ ਵਿਆਪਕ ਨਾਮ ਨਾਲ ਸਾਨੂੰ ਜੋੜ ਦੇਵੇਗਾ, ਜਿਹਦੇ ਬਾਰੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਹਰ simran ਕੀਓ ਸਗਲ ਆਕਾਰਾ। ਇਹ ਸਾਰੀ ਸ੍ਰਿਸ਼ਟੀ ਦਾ ਆਕਾਰ simran ਦੇ ਨਾਲ ਬਣਿਆ, ਨਾਮ ਦੁਆਰਾ ਬਣਿਆ ਤੇ ਨਾਮ ਰੂਪ ਦੇ ਵਿੱਚ ਹੀ ਉਹ ਵਿਆਪਕ ਹੈ। ਸਮਝ ਗਏ ਆਪਾਂ? ਧਿਆਨ ਵਿੱਚ ਰੱਖਣੀਆਂ ਇਹ ਬਾਤਾਂ, ਕਿਉਂਕਿ ਸਤਿਗੁਰੂ ਜੁਗਤ ਦਿੰਦਾ ਹੈ ਸਿੱਖ ਨੂੰ, ਨਿਰਮਲ ਜੁਗਤ ਦਿੰਦਾ ਹੈ। ਇਹ ਆਤਮਿਕ ਜੀਵਨ ਦੀਆਂ ਅੰਦਰੂਨੀ ਜੁਗਤਾਂ ਨੇ। ਆਪਾਂ ਪਾਠ ਬਹੁਤ ਕਰਦੇ ਹਾਂ, ਜਪਦੇ ਬਹੁਤ ਹਾਂ, ਪਰ ਗੱਲ ਕਿਉਂ ਨਹੀਂ ਬਣਦੀ? ਕਿਉਂਕਿ ਸਾਡੇ ਅੰਦਰ ਕੁਝ ਹੋਰ ਚੱਲਦਾ। ਜਦੋਂ ਬਾਣੀ ਪੜ੍ਹਦੇ ਹਾਂ ਸਾਡੇ ਅੰਦਰ ਕੁਝ ਹੋਰ ਹੁੰਦਾ, ਰਸਨਾ ਤੇ ਕੁਝ ਹੋਰ ਹੁੰਦਾ। ਸਰਬੱਤ ਦੇ ਭਲੇ ਦੀ ਆਸ ਤੇ ਅਰਦਾਸ ਆਪਣੇ ਮਨ ਵਿੱਚ ਲੈ ਕੇ ਤੁਰ ਪੈਣਾ, ਫਿਰ ਉਹਦੀ ਹਜ਼ੂਰੀ ਵਿੱਚ ਜੁੜ ਕੇ ਉਹਨੂੰ ਆਪਣਾ ਮਾਲਕ, ਸਾਰੀ ਦੁਨੀਆ ਦਾ ਜਗਤ ਦਾ ਮਾਲਕ ਸਮਝ ਕੇ ਆਵਾਜ਼ ਦੇਣੀ, Waheguru ਦੇ ਰੂਪ ਵਿੱਚ, ਗੁਰਮੰਤਰ ਦੀ ਧੁਨੀ ਦੇ ਰੂਪ ਵਿੱਚ। ਫਿਰ ਮਨ ਦੇ ਵਿੱਚ ਇਹ ਭਾਵ ਲੈ ਕੇ ਆਉਣਾ ਕਿ ਉਹ ਸਾਡਾ ਸਾਰਿਆਂ ਦਾ ਪ੍ਰੀਤਮ ਹੈ, ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ, ਸੱਚੇ ਪਾਤਸ਼ਾਹ ਅਸੀਂ ਤੇਰੇ ਸਾਹਮਣੇ ਬੈਠ ਕੇ ਜਪ ਕਰ ਰਹੇ ਹਾਂ ਤੇ ਮਹਾਰਾਜ ਜੀ ਜਦੋਂ ਇੱਥੋਂ ਜਾਈਏ ਇਹ ਜਪ simran ਵਿੱਚ ਤਬਦੀਲ ਹੋ ਜੇ। ਬੋਲੋ ਸਤਨਾਮ ਸ੍ਰੀ Waheguru. ਕਿਉਂਕਿ ਜਪ ਤੇ simran ਵਿੱਚ ਫਰਕ ਹੈ।
ਜਪ ਸਾਡੀ ਰਸਨਾ ਦੇ ਨਾਲ ਸੰਬੰਧਿਤ ਹੈ ਤੇ ਜਿਹੜਾ simran ਹੈ ਉਹ ਸਾਡੀ ਸੁਰਤ ਨਾਲ ਸੰਬੰਧਿਤ ਹੈ, ਉਹ ਸਾਡੀ ਯਾਦ ਚਿੰਤਨ ਸ਼ਕਤੀ ਨਾਲ ਸੰਬੰਧਿਤ ਹੈ। ਇਹ ਥੋੜ੍ਹੀ ਕਿ ਆਪਾਂ ਇੱਥੇ ਅੱਧਾ ਘੰਟਾ ਘੰਟਾ ਬਹਿ ਕੇ ਜਪ ਲਿਆ ਤੇ ਉਸ ਤੋਂ ਬਾਅਦ ਆਪਾਂ ਸੋਚਿਆ ਕਿ ਚਲੋ ਆਪਾਂ ਆਪਣਾ ਕੰਮ ਨਿਬੇੜ ਲਿਆ ਹੈ। ਨਹੀਂ, ਕੰਮ ਤੇ ਸ਼ੁਰੂ ਹੋਇਆ। ਇੱਥੇ ਸ਼ੁਰੂ ਕਰਕੇ ਜਾਣਾ, ਨਿਬੇੜ ਕੇ ਨਹੀਂ ਜਾਣਾ। ਜਾਪ ਕਰਕੇ simran ਮੰਗਣਾ ਤੇ simran ਲੈ ਜਾਣਾ ਆਪਣੀ ਸੁਰਤ ਵਿੱਚ, ਜਿਹੜਾ ਕਦੇ ਵੀ ਵਿਸਰੇ ਨਾ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਹੁਣ ਨਾਮ ਮੈਨੂੰ ਯਾਦ ਵਿੱਚ ਚਾਹੀਦਾ ਹੈ, ਰਸਨਾ ਤੇ ਨਹੀਂ, ਯਾਦ ਵਿੱਚ ਚਾਹੀਦਾ ਹੈ, ਅਭੁੱਲ ਚੇਤੇ ਵਿੱਚ ਚਾਹੀਦਾ ਹੈ, ਟਿਕੇ ਹੋਏ ਚੇਤੇ ਵਿੱਚ ਚਾਹੀਦਾ, ਜਿੱਥੇ ਤੂੰ ਕਦੇ ਵੀ ਵਿਸਰੇ ਨਾ। ਹੁਣ ਘੰਟਿਆਂ ਦੀ ਗੱਲ ਨਹੀਂ ਹੈ, ਹੁਣ ਘੜੀਆਂ ਪਲਾਂ ਦੀ ਗੱਲ ਨਹੀਂ ਹੈ। ਹੁਣ ਤੇ ਮੈਂ ਚਾਹੁੰਦਾ ਹਾਂ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਮੈਂ ਤੇ ਹੁਣ ਦਿਨ ਰਾਤ ਹੀ ਚਾਹੁੰਦਾ। ਆਓ, ਇਹ ਤਿੰਨ ਜੁਗਤਾਂ ਨੇ, ਮੁੱਢਲੀਆਂ ਨੇ। ਇਸ ਤੋਂ ਬਾਅਦ ਮਹਾਰਾਜ ਜੀ ਕਿਰਪਾ ਕਰਨ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂਗੇ, ਸਾਹਿਬ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਇਸ ਮਾਰਗ ਦੇ ਪਾਂਧੀ ਬਣਾ ਕੇ ਦਰਸ਼ਨ ਕਰਾ ਦੇਣ। ਕਿਉਂਕਿ ਮਹਾਰਾਜ ਜੀ ਕਹਿੰਦੇ, ਹਰ simran ਕੀਓ ਸਗਲ ਆਕਾਰਾ, ਹਰ simran ਮਹਿ ਆਪ ਨਿਰੰਕਾਰਾ। ਜਦੋਂ Waheguru ਕਹਿਣਾ, ਇਸ ਭਾਵਨਾ ਦੇ ਵਿੱਚ ਚਲੇ ਜਾਣਾ ਹੈ ਕਿ ਹੇ Waheguru, ਤੂੰ Waheguru ਇਸ ਨਾਮ ਦੀ ਧੁਨ ਦੇ ਵਿੱਚ ਹੀ ਹੈ। ਇਹ Waheguru ਕਹਿਣਾ ਕੋਈ ਬਾਹਰੀ ਕਿਰਿਆ ਨਹੀਂ ਹੈ, ਕੋਈ ਸੰਗਿਆ ਨਹੀਂ ਹੈ, ਕਿਸੇ ਵਸਤੂ ਦਾ ਨਾਮ ਨਹੀਂ ਹੈ। ਇਹ ਨਾਮ ਜਿਉਂਦਾ ਜਾਗਦਾ ਹੈ। ਤੇ ਜਦੋਂ ਆਪਾਂ ਨਾਮ ਜਪਦੇ ਹਾਂ ਤਾਂ ਹੀ ਸਾਨੂੰ ਮੁਰਦਿਆਂ ਨੂੰ ਨਾਮ ਜਿਵਾ ਦਿੰਦਾ ਹੈ। ਆਖਾਂ ਜੀਵਾਂ ਵਿਸਰੈ ਮਰ ਜਾਓ।
ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਇਹ ਨਾਮ ਤਾਂ ਹੀ ਜਿਉਂਦਾ ਜਾਗਦਾ ਹੈ, ਤਾਂ ਹੀ ਸਾਨੂੰ ਜੀਵਨ ਦਿੰਦਾ, ਕਿਉਂਕਿ ਇਹਦੇ ਵਿੱਚ ਹੀ ਨਿਰੰਕਾਰ ਬੈਠਾ ਹੈ। ਹਰ simran ਮੈਂ ਆਪ ਨਿਰੰਕਾਰਾ। ਹੁਣ ਇਸ ਤੋਂ ਛੋਟੀ ਸ਼ਰਧਾ ਕੀ ਬਣਾਓਗੇ ਤੁਸੀਂ ਕਿ ਨਾਮ ਵਿੱਚ ਪਰਮੇਸ਼ਰ ਹੈ। ਜੇ ਨਾਮ ਵਿੱਚ ਪਰਮੇਸ਼ਰ ਹੈ ਤੇ ਨਾਮ ਸਾਡੀ ਰਸਨਾ ਤੇ ਟਿਕਿਆ ਹੋਇਆ ਹੈ, ਤੇ ਸੰਗਤ ਬੈਠ ਕੇ ਨਾਮ ਜਪ ਰਹੀ ਹੈ, ਤੇ ਫਿਰ ਤੇ ਪਰਮੇਸ਼ਰ ਨੂੰ ਜੱਫੀ ਪਾਉਣ ਦਾ ਵੇਲਾ ਹੈ, ਗਲਵੱਕੜੀ ਪਾਉਣ ਦਾ ਵੇਲਾ ਹੈ। ਕਿਸੇ ਤਰ੍ਹਾਂ ਦੀ ਦੂਰੀ, ਵਿੱਥ, ਸੁਸਤੀ ਜੇ ਸਾਡੇ ਦਰਮਿਆਨ ਖੜੀ ਹੋਏਗੀ ਤੇ ਫਿਰ ਤੇ ਗੁਰਮੁਖੋ ਉਸ ਪਿਆਰੇ ਨੂੰ ਸਾਹਮਣੇ ਬੈਠਿਆਂ ਵੀ ਆਪਾਂ ਮਾਣ ਨਹੀਂ ਸਕਾਂਗੇ। ਆਓ ਸਾਰੀ ਸੰਗਤ ਚੌਂਕੜਾ ਲਾਈਏ, ਮਨ ਦੇ ਵਿੱਚ ਇਹ ਭਾਵਨਾ ਬਣਾਈਏ, ਹੇ ਪਿਆਰੇ ਪ੍ਰੀਤਮਾ, ਤੂੰ ਨਾਮ ਦੇ ਵਿੱਚ ਸਿਮਟਿਆ ਹੋਇਆ ਹੈ, ਨਾਮ ਦੇ ਵਿੱਚ ਰਮਿਆ ਹੋਇਆ ਹੈ, ਨਾਮ ਬਣ ਕੇ ਹੀ ਤੂੰ ਪਸਰਿਆ ਹੋਇਆ ਹੈ, ਤੇ ਅਸੀਂ ਬਸ ਤੈਨੂੰ ਛੂਹਣਾ ਹੈ, ਤੈਨੂੰ ਪਰਸਣਾ ਹੈ, ਤੈਨੂੰ ਮਾਨਣਾ ਹੈ, ਤੇਰੇ ਮਿਲਾਪ ਦੇ ਸਵਾਦ ਨੂੰ ਚੱਖਣਾ ਹੈ। ਆਓ ਹੁਣ ਸਾਰੀਆਂ ਸੰਗਤਾਂ ਦੀ ਰਸਨਾ ਤੇ ਇਹ ਜਿਹੜੀ ਧੁਨੀ ਹੈ ਉਹ ਟਿਕ ਜਾਏ ਤੇ ਸੁਰਤ ਦੁਆਰਾ ਉਸ ਪਾਰ ਬ੍ਰਹਮ ਪਰਮੇਸ਼ਰ ਨੂੰ ਆਪਾਂ ਗਲਵੱਕੜੀ ਪਾਈਏ, ਕਿਉਂਕਿ ਇਹ ਧੁਨਾਂ ਇਸ ਤਰ੍ਹਾਂ ਦੀਆਂ ਹਨ ਜੋ ਬਣਾਈਆਂ ਨਹੀਂ ਹਨ, ਜੋ ਬਣ ਗਈਆਂ ਹਨ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ, ਸਾਨੂੰ ਆਪਣਾ ਪਿਆਰ ਭੇਜਣ ਵਾਸਤੇ, ਆਪਣੇ ਕਲਾਵੇ ਵਿੱਚ ਲੈਣ ਵਾਸਤੇ ਐਸੀ ਕਿਰਪਾ ਕਰਦੇ ਨੇ। ਸਾਰੀ ਸੰਗਤ ਹੁਣ ਉਹ ਭਾਵਨਾ ਆਪਣੇ ਮਨ ਵਿੱਚ ਬਣਾਓ ਕਿ Waheguru ਸਾਡਾ ਸਾਰਿਆਂ ਦਾ ਮਾਲਕ ਹੈ, ਸਾਡਾ ਪ੍ਰੀਤਮ ਹੈ। ਪ੍ਰੀਤਮ ਪਤਾ ਕਿਹਨੂੰ ਕਹਿੰਦੇ ਆ? ਜਿਹਦੇ ਵਰਗੀ ਪ੍ਰੀਤ ਕੋਈ ਨਾ ਕਰ ਸਕਦਾ ਹੋਵੇ, ਜੋ ਕੇਵਲ ਪ੍ਰੀਤ ਦਾ ਸਰੂਪ ਹੋਵੇ। ਪ੍ਰੇਮ ਤੋਂ ਅੱਗੇ ਹੁੰਦੀ ਪ੍ਰੀਤ, ਬਹੁਤ ਡੂੰਘੀ ਪ੍ਰੀਤ ਕਰਦਾ ਸਾਨੂੰ ਸਾਰਿਆਂ ਨੂੰ। ਤੇ ਆਓ ਆਪਾਂ ਉਹਨੂੰ ਪ੍ਰੀਤ ਨਹੀਂ ਕਰ ਸਕਦੇ, ਪਰ ਜੋ ਪ੍ਰੀਤ ਉਹ ਸਾਡੇ ਨਾਲ ਕਰਦਾ ਹੈ, ਜੋ ਪ੍ਰੇਮ ਉਹ ਸਾਡੇ ਨਾਲ ਕਰਦਾ, ਉਹਨੂੰ ਮਹਿਸੂਸ ਕਰੀਏ।